ਨਾ ਹੀ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ। ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ। ਮੈਂ ਹਿਸਾਬ ਲੈਣ ਕਦੋਂ ਚੱਲਿਆ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਹਾਂ, ਇੰਨਾ ਕਹਿ ਵੀ ਪ੍ਰਧਾਨ ਜੀ ਨੇ ਆਪ ਕਿਹਾ, ਐਸਜੀਪੀਸੀ ਪ੍ਰਧਾਨ, 10-20 ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫਆਈਆਰਾਂ ਕੱਢ ਲੈਂਦੇ ਆ, ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫਆਈਆਰ ਕਰਾਉਂਦੀ ਹੁੰਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ? ਉਹ ਕੋਈ ਹੋਰ ਪੁਲਿਸ ਹੈ? ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ 1968 ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ। ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਹੈ ਨਾ। ਨਾਲੇ ਜਦੋਂ ਤਾਂ ਆਪ ਵਰਤਣਾ ਹੁੰਦਾ, ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ। ਜਦੋਂ ਕੋਈ ਇੱਧਰ ਨੂੰ ਕੋਈ ਜਾਂਚ ਹੋ ਜਾਏਗਾ, ਅਸੀਂ ਕਾਨੂੰਨ ਦੇ ਦਾਇਰੇ 'ਚ ਹੀ ਨਹੀਂ ਆਉਂਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਦੁੱਧ ਕੱਢ ਕੇ, ਰੋਟੀ 'ਚੋਂ ਰੋਟੀ ਕੱਢ ਕੇ, ਦਸਵੰਧ ਕੱਢ ਕੇ ਸ਼ਰਧਾ ਨਾਲ ਟੇਕ ਕੇ ਆਉਂਦੇ। ਹਰੇਕ ਨੂੰ ਹੱਕ ਹੈਗਾ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਵੰਧ ਹੈ, ਉਹਦਾ ਕਿੱਥੇ ਜਾ ਰਿਹਾ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਬਹੁਤ ਸਾਲਾਂ ਤੋਂ ਲੜਦੀਆਂ 14 ਸਾਲ ਹੋ ਗਏ।
14 ਸਾਲ ਹੋ ਗਏ।
ਉਹੀ ਜਿਹੜਾ ਹੈਗਾ ਬੋਰਡ ਆ, ਉਹੀ ਮਤਲਬ ਕਿ ਉੱਥੇ ਵੀ ਘੁੰਮਣ ਆ ਜਿਹੜੇ ਮੈਂਬਰ ਹੈਗੇ ਆ, ਕੋਈ ਪੰਜਾਬ ਸਰਕਾਰ ਕੋਈ ਇਨੀਸ਼ੀਏਟਿਵ ਲਊਗੀ ਕਿ ਕੋਈ ਮਾੜਾ?
ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣੇ ਨਾ। ਇਹ ਇਹਨਾਂ ਵੱਲੋਂ ਤਾਂ ਲਿਖਿਆ, ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਸਾਡੀ ਚੋਣਾਂ ਕਰਾ ਲਓ? ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ, ਅਭੀ ਫੇਰ ਬਣ ਗਈ। ਉਹਦੇ ਚੋਂ ਬਹੁਤ ਸਾਰੇ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਨਹੀਂ ਰਹੇ ਮੈਂਬਰ, ਹਨਾ, ਬਹੁਤ ਸਾਰੇ ਬਾਹਰ ਵੀ ਚਲੇ ਗਏ, ਹਨਾ। ਤੋ ਮਤਲਬ ਅੱਛਾ, ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਥਾ ਜੀ, 14 ਸਾਲ ਪਹਿਲਾਂ ਚੁਣੀ ਹੋਈ ਸੰਸਥਾ ਜੀ। ਤੇ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਲ ਪੈਦਾ ਕਰ ਰਿਹਾ ਜਾਂ ਟਕਰਾਅ ਕਰ ਰਿਹਾ। ਹੁਣ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀਆਂ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ। ਮੈਂ ਜਾਊਂਗਾ, ਕੋਈ ਗੱਲ ਨਹੀਂ। ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਉਹ ਗਏ ਨਹੀਂ, ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਉਹਨਾਂ ਬਾਰੇ ਕੁਝ ਨਹੀਂ ਕਰ ਸਕਦਾ। ਮੈਂ ਜਾਊਂਗਾ ਜੀ। ਨਾ ਹੀ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ। ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ। ਮੈਂ ਹਿਸਾਬ ਲੈਣ ਕਦੋਂ ਚੱਲਿਆ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਹਾਂ, ਇੰਨਾ ਕਹਿ ਵੀ ਪ੍ਰਧਾਨ ਜੀ ਨੇ ਆਪ ਕਿਹਾ, ਐਸਜੀਪੀਸੀ ਪ੍ਰਧਾਨ, 10-20 ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫਆਈਆਰਾਂ ਕੱਢ ਲੈਂਦੇ ਆ, ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫਆਈਆਰ ਕਰਾਉਂਦੀ ਹੁੰਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ? ਉਹ ਕੋਈ ਹੋਰ ਪੁਲਿਸ ਹੈ? ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ 1968 ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ। ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਹੈ ਨਾ।
ਨਾਲੇ ਜਦੋਂ ਤਾਂ ਆਪ ਵਰਤਣਾ ਹੁੰਦਾ, ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ। ਜਦੋਂ ਕੋਈ ਇੱਧਰ ਨੂੰ ਕੋਈ ਜਾਂਚ ਹੋ ਜਾਏਗਾ, ਅਸੀਂ ਕਾਨੂੰਨ ਦੇ ਦਾਇਰੇ 'ਚ ਹੀ ਨਹੀਂ ਆਉਂਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਦੁੱਧ ਕੱਢ ਕੇ, ਰੋਟੀ 'ਚੋਂ ਰੋਟੀ ਕੱਢ ਕੇ, ਦਸਵੰਧ ਕੱਢ ਕੇ ਸ਼ਰਧਾ ਨਾਲ ਟੇਕ ਕੇ ਆਉਂਦੇ। ਹਰੇਕ ਨੂੰ ਹੱਕ ਹੈਗਾ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਵੰਧ ਹੈ, ਉਹਦਾ ਕਿੱਥੇ ਜਾ ਰਿਹਾ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਬਹੁਤ ਸਾਲਾਂ ਤੋਂ ਲੜਦੇ ਆਉਂਦੇ, 14 ਸਾਲ ਹੋ ਗਏ।
14 ਸਾਲ ਹੋ ਗਏ।
ਉਹੀ ਜਿਹੜਾ ਹੈਗਾ ਬੋਰਡ ਆ, ਬਸ ਉਹੀ ਮਤਲਬ ਕਿ ਸਿੱਧੂ ਘੁੰਮਣ ਵਾਲੇ ਜਿਹੜੇ ਮੈਂਬਰ ਹੈਗੇ ਆ, ਕੋਈ ਪੰਜਾਬ ਸਰਕਾਰ ਕੋਈ ਇੱਧਰ ਲੋੜ ਨਹੀਂ ਕੋਈ ਬੜਾ।
ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣਾ ਇਹਨਾਂ ਨੇ। ਇਹ ਇਹਨਾਂ ਵੱਲੋਂ ਤਾਂ ਲਿਖਿਆ, ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਸਾਡੀ ਚੋਣਾਂ ਕਰਾ ਲਓ? ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ ਅਭੀ ਫੇਰ ਬਣ ਗਈ। ਉਹਦੇ ਚੋਂ ਬਹੁਤ ਸਾਰੇ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਨਹੀਂ ਰਹੇ ਮੈਂਬਰ, ਹਨਾ, ਬਹੁਤ ਸਾਰੇ ਬਾਹਰ ਵੀ ਚਲੇ ਗਏ, ਹਨਾ। ਤੋ ਮਤਲਬ ਅੱਛਾ, ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਥਾ ਜੀ, 14 ਸਾਲ ਪਹਿਲਾਂ ਚੁਣੀ ਹੋਈ ਸੰਸਥਾ ਜੀ। ਤੇ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਲ ਪੈਦਾ ਕਰ ਰਿਹਾ ਜਾਂ ਟਕਰਾਅ ਕਰ ਰਿਹਾ। ਹੁਣ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀਆਂ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ। ਮੈਂ ਜਾਊਂਗਾ, ਕੋਈ ਗੱਲ ਨਹੀਂ। ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਅਸੀਂ ਉਹ ਗਏ ਨਹੀਂ, ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਜਾਊਂਗਾ ਜੀ।